ਮੈਂ ਤੈਨੂੰ ਚਾਬੀ ਪੰਨਾ ਲੈਣੇ ਕਿ ਟੈਂਕ ਵਾਲੀ ਖੋਲਦਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ?
ਲੈ ਫੜੀ ਇੱਧਰ
ਤੇ ਮੀਂਹ ਕਰਕੇ ਕੰਮ ਖੜ ਗਿਆ ਅੱਜ, ਨਹੀਂ ਕਿਸ਼ਤੀਆਂ ਕੁਸ਼ਤੀਆਂ ਸਾਰਾ ਕੁਝ ਨਿਬੜ ਜਾਂਦਾ। ਥ੍ਰੈਸ਼ਰ ਬਾਸਕਟ ਪੈ ਗਈ, ਲਾਈਟਾਂ ਲੂਟਾਂ ਦਾ ਹੋ ਗਿਆ ਸਾਰਾ ਕੰਮ।
ਆ ਪਾ ਦੀ ਬਣਾਉਣੇ
ਪਹਿਲਾਂ ਝੜੀ ਜੀ ਲੱਗੀ ਰਹੀ ਹੈ, ਬਾਅਦ ਚ ਇੱਕਦਮ ਵਧੀਆ ਨਾਕਾ ਜਾ ਗਿਆ।
ਉਹਦਾ ਪਏਗਾ ਜੀ ਕੇ ਹੈ ਉਹ ਇਹ।
ਥ੍ਰੈਸ਼ਰ ਬਾਸਕਟ ਸਾਰਾ ਕੁਝ ਓਕੇ ਹੈ। ਇੱਕ ਸਾਫਟ ਦੇ ਵਿੱਚ ਬੇਲ ਰਹਿੰਦੀ ਸੀ, ਉਹ ਸਪੇਸਰ ਪਾਏ ਨੇ ਤਿੰਨ, ਫਿਰ ਨਹੀਂ ਬੈਰਿੰਗਾਂ 'ਚੋਂ ਇੱਧਰ ਉੱਧਰ ਭੱਜਣ ਲੱਗ ਜਾਂਦਾ ਹੁੰਦਾ।
ਹਾਂ ਵੀਰੇ, ਹਾਂ ਆ ਜਾ, ਤਾਰਾਂ ਕੱਢੀਆਂ ਹੋਈਆਂ ਦੇਖ ਉਧਰ ਦੇਖ ਗਿਆ।
ਇਹਨਾਂ ਦੇ ਰਬੜ ਰਿੰਗ ਪੈ ਗਏ ਦੋਵਾਂ ਦੇ।
ਆਉਣਾ ਮੈਂ ਆਸਮਾਨ ਥੱਲੋਂ ਚੱਕਿਆ ਮੈਂ ਤਾਰਾਂ ਤੂਰਾਂ ਵਾਧੂ।
ਇੱਕ ਆਹ ਪੁਲੀ ਰਹਿੰਦੀ ਆ ਨਵੀਂ ਪਾਉਣੀ, ਬਾਕੀ ਸਾਰੀ ਮਸ਼ੀਨ ਨੂੰ ਗਰੀਸ ਗਰੂਸ ਹੋ ਗਿਆ। ਮੂੰਗੀ ਦਾ ਬੁਰਾ ਹਾਲ ਆ।
ਇੱਥੇ ਹੀ ਪਿਆ ਉੱਤੇ ਹੀ।
ਇੱਕ ਇਹ ਖੋਲੀਆਂ ਹੋਈਆਂ ਨੇ, ਉਹਨੂੰ ਸਾਫਟ ਨੂੰ ਗਰੀਸ ਨਹੀਂ ਆਇਆ ਸੀਗਾ ਤੇ ਉਹ ਪੱਟ ਕੇ ਕਰੇ ਨੇ। ਇੱਕ ਇਹਦਾ ਪਰਲੀ ਸਾਈਡ ਵਾਲੀ ਨਾ ਬਦਲ ਕੇ ਪਾਈ ਹੋਈ ਆ, ਉਹ ਇੱਧਰਲੀ ਨਾਲੋਂ ਛੋਟੀ ਆ, ਤਾਂ ਕਰਕੇ ਥੋੜ੍ਹੀ ਜਿਹੀ ਟੇਢੀ ਜਿਹੀ ਰਹਿੰਦੀ ਆ ਕਾਣ ਜੇ 'ਚ, ਉਹ ਸੈੱਟ ਕਰਨੀ ਹੈ। ਅਤੇ ਰਾਬੜਾਂ ਰੂਬੜਾਂ ਬੈੱਡ ਦੀਆਂ ਨੇ। ਟਾਹ ਵਾਕਰ ਹੋ ਗਏ, ਮਾ ਇੱਕ ਆਹ ਨਾਲ ਲੱਗਦਾ, ਇਹਨੂੰ ਕਰਨਾ। ਮਤਲਬ ਰੈਲੀ ਬਹੁਤ ਵਧੀਆ ਨੇ, ਸੈੱਟ ਇੰਨੇ ਬੈਠੇ ਨੇ। ਕਿਸ਼ਤੀ ਕੁਸ਼ਤੀ ਇਹ ਠੀਕ ਹੈ, ਕਿਤੋਂ ਕਰੈਕ ਕਰੁਕ ਨਹੀਂ ਹੈਗੀ। ਉਹ ਵੱਡੀ ਦੇ ਵਿੱਚ ਬਸ ਰਾਖ ਆਊਟ ਨੇ ਉਹਦੇ, ਉਹ ਬਾਅਦ 'ਚ ਲੱਗਿਆ ਹੋਇਆ ਪੱਲਾ ਜਿਹਾ ਇੱਕ, ਇਹਦੇ ਸਰਾਖਾਂ ਦਾ ਫਰਕ ਹੈ। ਇਹ ਇੱਕ ਸਾਈਡ ਤੋਂ ਟੈਲੀਫੋਨ ਟੇਢਾ ਰਹਿੰਦਾ ਇਹ।
ਆਪਣੇ ਕੋਲ ਫੋਨ ਪਈ ਵੀ ਜੀ ਨਹੀਂ ਕੋਈ ਹੈ ਓਏ, ਦੇਖੀ ਇਧਰ ਐ ਆ ਬਾਈ, ਫਿਰ ਮੈਂ ਤਾਂ ਚੀਜ਼ਾਂ ਖੜ ਜਾ।
ਫਿਰ ਇਹਨੂੰ ਕਰਕੇ ਅਤੇ ਜਿਹੜੀ ਪਹਿਲਾਂ ਹਾਂ ਹੋਈ ਹੋਈ ਮਸ਼ੀਨਾਂ ਦੀ, ਉਹਨਾਂ ਦਾ ਕੰਮ ਕਰਨਾ।
ਫ੍ਰੀ ਟਿੰਬਰੀਆਂ ਹੈਗੀਆਂ ਤੇਰੇ ਕੋਲੇ? ਫ੍ਰੀ ਪਾ ਫ੍ਰੀ ਟਿੰਬਰੀਆਂ
ਚੈਨਾ ਚੂਨਾ ਦੋਨੇ ਵਧੀਆ ਨੇ, ਬਰਮਿਆਂ ਦੇ ਸਕਾਟ ਸਕੂਟ ਨਵੇਂ ਨੇ,
ਨਾ ਐ ਐ ਲੱਗੂਗੀ। ਫ੍ਰੀ ਟਿੰਬਰੀਆਂ ਹੈਗੀਆਂ।
ਹੋਣਗੇ ਉੱਪਰ। ਇਹਦਾ ਸੈੱਟ ਇਹੀ ਰੱਖਾਂਗੇ ਅਠਾਈ ਪੰਦਰਾਂ ਪੰਜਾਹ ਦਾ। ਯਾਰੇ ਉਰੇ ਲਾਵਾਂਗੇ।
ਆਹ ਗੁਲਾਬੀ ਤਾਰ ਛੱਡੀ ਹੋਈ ਇਹਦੀ ਯਾਰ ਦੇ।
ਪ੍ਰੈਸ ਪ੍ਰੂਸ ਨੂੰ ਕੱਲ੍ਹ ਨੂੰ ਬੰਨਾਂਗੇ ਇੱਥੇ, ਹੁਣ ਚਿੱਕੜ ਜਨਾ ਦਾ ਕੰਮ ਹੁੰਦਾ।
ਹਾਂ, ਇਹ ਇੱਧਰ ਲਾਉਣੀ ਆ। ਐਂ ਲਾ ਲਾ ਦੇ ਨਾਲ ਖੋਲ ਕੇ ਗੁਲਾਬੀ ਜੀ।
ਵਰਕਸ਼ਾਪ ਦੇ ਵਿੱਚ ਤਾਂ ਮਸ਼ੀਨ ਦਾ ਐਂ ਹੁੰਦਾ ਵੀ ਚਲੋ ਜਿਹੜਾ ਕੰਮ ਹੈ ਨਾ ਨਾਲ ਹੁੰਦੇ ਨਿਬੜੀ ਜਾਂਦਾ ਹੁੰਦਾ, ਟਾਂਕਾ ਟੱਲਾ ਕੋਈ ਵੀ ਹੈ।
ਜਿੰਨੇ ਦੀ ਮੈਂ ਹੋਰ ਕੀ ਆ ਭਰਾ।
ਕਿਸੇ ਕੰਮ ਦਾ ਬਿਨਾਂ ਨੰਨਾ ਮਾਰੇ ਕਰਦਿਆ ਕਰ।
ਹੋਰ ਕੋਈ
ਅੱਧਿਆਂ ਦਾ ਡਾਇਲੋਗ ਵਰਤਣ ਲੱਗ ਗਿਆ।
ਹੈ ਨਹੀਂ ਐਡਾ ਕੰਮ। ਮਤਲਬ ਇੱਕ ਆਹ ਸਾਫਟ ਨਵੀਂ ਪਈ ਹੈ ਥ੍ਰੈਸ਼ਰ ਵਾਲੀ, ਇਹਦੇ ਨਾਲ ਉਰਲੇ ਪਾਸੇ ਬਲ ਸੀ ਗੁੱਲੇ ਵਾਲੀ ਸਾਈਡ, ਇਹ ਪੁਲੀ ਸਿਰ ਮਾਰਦੀ।
ਆਹ ਤਾਂ ਗੈਪ ਜਿਹਾ ਇੱਥੇ।
ਦੂਜੀ ਚਲੋ ਉਹਦਾ ਦੇਖਾਂਗੇ ਜੇ ਬਲ ਬੁਲ ਨਿਕਲ ਗਿਆ ਤੇ ਉਹਨੂੰ ਤਿਆਰ ਕਰਾ ਕੇ ਰੱਖ ਲਾਂਗੇ। ਡੈਕਸਨਾਂ ਡੁਕਸਨਾਂ ਚੈੱਕ ਨੇ ਦੋਨੇ।
ਅੱਧੀ ਲੱਗੀ ਹੈ।
ਬਸ ਕਲੱਚ ਕਲੁੱਚ ਕੁਛ ਨਹੀਂ ਖੋਲ੍ਹਣਾ ਹੈਗਾ, ਗਰੀਸ ਗਰੂਸ ਸਾਰਾ ਕੁਛ ਕਰਤਾ, ਬੈਰਿੰਗ ਬੂਰਿੰਗ ਦੇਖ ਲਿਆ।
ਹਵਾ ਦਾ ਉਹਦੇ ਕਰੋ ਨਹੀਂ ਲਾਇਆ ਨੂੰ ਪਤਾ ਲੱਗੀ।
ਬਸ ਕਟਰ ਦਾ ਜ਼ਰੂਰ ਕਰਾਂਗੇ ਇਹਦਾ ਊਟ ਪਟਾਂਗ ਜਿਹਾ ਖਾਸਾ।
ਆਲਾ ਉਹ ਕਿਹੜਾ ਵੜ ਦੂ ਇਹ।
ਇੱਕ ਤਾਂ ਆਹ ਗਰਾਰੀ ਬਹੁਤੀ ਵੱਡੀ ਪਾਈ ਹੋਈ ਹੈ, ਇੱਧਰੋਂ ਚੱਕਰ ਵਧਾ ਤੇ ਫਿਰ ਉੱਧਰੋਂ ਘਟਾਉਣੇ ਪਏ, ਉਹ ਬਹੁਤ ਵੱਡੀ ਹੈ।
ਹਾਂ, ਆਹ ਸੱਚਾ ਠੀਕ ਹੈ, ਜਿਹੜੀ ਆਹ ਆ ਗਈ ਸੈਟਿੰਗ ਇਹ ਤੇਰੀ ਹੈ।
ਇੱਕ ਇਹ ਪਾਈਪਾਂ ਪੂਪਾਂ ਖਰਾਬ ਨੇ ਦੋ ਕੁ, ਸਰੀਏ ਜਿਹੇ ਲਾਏ ਹੋਏ ਨੇ ਉਹਨਾਂ 'ਤੇ।
ਮੈਂ ਕੁਛ ਨਹੀਂ ਲੈਣ ਨਾਲੇ ਕਹਿੰਦਾ ਹੈਗਾ ਯਾਰ।
ਇਹ ਪਾਈਪ ਹੈ ਇੱਕ, ਉਹ ਥੱਲੇ ਵਾਲੀ ਹੈ। ਫਿੰਗਰਾਂ ਦੇ ਤਾਂ ਇਹਨਾਂ ਦੇ ਮੂੰਹ ਹੀ ਕੁੱਟ ਲਾਂਗੇ, ਇਹਨਾਂ ਨੇ ਸੌ ਕਿੱਲਾ ਵੱਢਿਆ ਨਹੀਂ।
ਇੱਥੇ ਹੀ ਖੜੀ, ਹੁਣ ਮੈਂ ਲੈ ਕੇ ਆਉਣਾ। ਚੌਵੀ ਦੇ ਲਿਆਵਾਂ।
ਇੱਕ ਆਹ ਜਿਹੜਾ ਲੱਗਿਆ ਹੋਇਆ ਜੋੜ ਜਾ, ਇਹਨੂੰ ਵਧੀਆ ਰਗੜ ਰੋਗੜ ਕੇ ਪਟੀਨ ਭਰ ਕੇ ਇਹਨੂੰ ਨਾਲ ਲਾਵਾਂਗੇ। ਮਤਲਬ ਉਵੇਂ ਜ਼ਿਆਦੇ ਫੋੜੇ ਫਿਣਸੀਆਂ ਜਿਹੀਆਂ ਹੋ ਗਏ। ਬਰਮ ਬੁਰਮ ਬਾਡੀ ਸਾਰੀ ਸਾਫ਼ ਪਈ ਹੈ, ਬਰਮੇ ਬੁਰਮੇ ਵੀ, ਮੂੰਹ ਵੀ ਮੂੰਹ ਵੀ ਨਹੀਂ ਬਣਿਆ ਵੀ ਉਹ ਹਿਸਾਬ ਦੀ ਮਸ਼ੀਨ ਚੱਲੀ ਹੋਈ ਹੈ। ਕੱਲਾ ਆਹ ਤਾਂ ਹੈਗਾ ਹਾਲੇ ਤਿੱਖਾ ਜਿਹਾ। ਕੋਟ ਵਧੀਆ ਪਏ ਨੇ, ਬੈਰਿੰਗ ਬੂਰਿੰਗ ਕੋਈ ਖਰਾਬ ਨਹੀਂ ਨਿਕਲਿਆ। ਕੋਈ ਸਾਫਟ ਦਾ ਨਹੀਂ ਵੀ ਸਾਈਜ਼ ਸੂਜ਼ ਖਰਾਬ ਹੈ ਵੀ ਮਿਹਨਤ ਜੀ ਆਊਗੀ। ਉਹ ਜਿਹੜੀ ਪਰਲੀ ਆਰਮ ਹੈ ਉਹ ਪਈ ਉੱਥੇ ਟਾਇਰ ਕੋਲੇ, ਉਹ ਇਹਦੇ ਨਾਲੋਂ
ਯਾਰ ਦੀ ਰਾਤ ਚ ਨੌਕਰੀ।
ਸੂਤ ਡੇਢ ਸੂਤ ਛੋਟੀ ਆ, ਯਾਨੀ ਕਿ ਉਨੀ ਕੀ ਮਸ਼ੀਨ ਜਦੋਂ ਇੱਥੋਂ ਖਿੱਚਣ ਲੱਗ ਜਾਂਦਾ ਪਿੱਛੇ ਜਾ ਕੇ ਬਹੁਤ ਫਰਕ ਪੈ ਜਾਂਦਾ। ਜੋ ਸੀਪਾਂ ਤੱਕ ਲਾਸਟ ਤੱਕ ਗੇੜਾ ਆਉਣਾ, ਉਹ 'ਚ ਬਸ ਇੱਕ ਪੈਕਿੰਗ ਦੇਵਾਂਗੇ ਇੱਕ ਸੂਤ ਦੀ ਪੱਤੀ ਦੀ, ਬਰਾਬਰ ਕਰਾਂਗੇ ਉਹਨੂੰ।
ਵੀਰ ਦਾ ਮੈਸੇਜ ਆਇਆ, ਕਮੈਂਟ ਆਇਆ ਸੀ ਵੀ ਪ੍ਰੀਤ ਦਾ ਗੇਅਰ ਆ, ਤੇ ਜਿੱਦਣੇ ਕੋਈ ਆਇਆ ਜ਼ਰੂਰ ਪਾਵਾਂਗੇ ਵੀਡੀਓ ਹਨਾ। ਤੇ ਇਹਨਾਂ ਦੇ ਤਾਂ ਸੇਮ ਹੀ ਹੁੰਦੇ ਨੇ ਸਾਰੇ ਜੀ ਡੀ ਆਰ ਟਾਈਪ ਦਾ, ਬਸ ਪ੍ਰੀਤ ਤੇ ਕਰਤਾਰ ਦਾ ਹੀ ਥੋੜ੍ਹਾ ਜਿਹਾ ਅੱਡ ਆ। ਇਹਦਾ ਗੇਅਰ ਗੂਰ ਜਮਾ ਓਕੇ ਨਿਕਲਿਆ।
ਬਹੁਤ ਇੰਨੀ ਤਾਂ
ਪਹਿਲਾਂ ਵੀ ਨਾਲ ਹੀ ਲੱਗੀ, ਹੁਣ ਵੀ ਨਾਲ ਹੀ ਆ।
ਬਲੋਰ ਵਾਲੀਆਂ ਇਹਦੀ ਹੈਗੀ ਨੌ ਤੇ ਪੰਜ ਦੀ, ਮਤਲਬ ਇੱਕ ਇਹਨਾਂ ਦਾ ਆਹ ਚੀਜ਼ ਦੀ ਲੰਬਾਈ ਵੱਧ ਹੁੰਦੀ ਹੈ, ਇਹਨਾਂ ਦੀ ਇਹ ਪੁਲੀ ਪਾਲੀ ਬਦਲਣ ਦੀ ਲੋੜ ਨਹੀਂ ਹੁੰਦੀ।
ਚਾਰ ਇੰਚੀ ਜੈਂਟ ਕਾਇ ਲਾਵਾਂਗੇ ਆਪਾਂ। ਇਹ ਐਵੇਂ ਇਹ ਚਾਰ ਇੰਚੀ ਲਿਆਂਦੇ
ਇੱਕੋ ਉਹਤੀ ਕਣਕ ਤੇ ਉਹਤੀ ਝੋਨੇ ਤੇ ਉਹਤੀ ਚੱਲੀ ਜਾਂਦੇ ਹੁੰਦੇ ਨੇ।
ਪਾ ਕੇ ਐ।
ਲਾਈਟ ਪਟਾ ਨਵਾਂ ਪਾਵਾਂਗੇ,
ਇਹ ਤਾਂ ਉਹ ਹਵਾ ਦੇ ਇੱਧਰਲੇ ਪਾਸੇ ਸਿੱਧੀ ਆ।
ਇਹ ਹੈਗਾ ਆਪਣੇ ਕੋਲ ਨਵਾਂ ਪਿਆ ਚੌਂਤੀ ਪੰਜਾਹ।
ਚਲੋ
ਇਹ ਕਿੰਨੇ ਨੇ?
ਤਿੰਨ ਨੇ
ਇੱਕ ਆਹ ਪਤਾ ਨਹੀਂ ਕੀ ਪੱਤੀਆਂ ਪੁੱਤੀਆਂ ਜਿਹੀਆਂ ਉਹਦੇ ਲਈ ਲਾਈਆਂ ਹੋਈਆਂ ਸੀ।
ਇੱਕ ਇੱਕ
ਇੱਕ ਇਹ ਮਾਸਟਰ ਸਿਲੰਡਰ ਹੋਇਆ ਲੀਕ, ਇਹਦੇ ਕਰਕੇ ਬ੍ਰੇਕਾਂ ਦਾ ਪ੍ਰੈਸ਼ਰ ਜਿਹਾ ਨਹੀਂ ਬਣਦਾ। ਇਹ ਬਾਸਕਟ ਦਾ ਮੂਹਰਲੇ ਸੰਨ 'ਚ ਬਸ ਸਰੀਆ ਰੱਖਿਆ ਵਿਚਾਲੇ, ਨਹੀਂ ਲੜੀ ਨਹੀਂ ਆਉਣੋਂ ਹਟਦੀ ਹੁੰਦੀ, ਕਿਉਂਕਿ ਜਦੋਂ ਉਹਨੂੰ ਸਿੱਧਾ ਟੋਟਾ ਹੋ ਗਿਆ ਲੜੀ ਦਾ, ਉਹਨੇ ਬੈੱਡ 'ਤੇ ਜਾ ਡਿੱਗਣਾ। ਉਹ ਚਾਰ ਚਾਰ ਜਾਣੇ ਤਿੰਨ ਤਿੰਨ ਦਾਣੇ ਆਈ ਜਾਂਦੇ ਹੁੰਦੇ ਨੇ। ਗੈਲ ਡਰੰਮ ਦੀਆਂ ਪੱਤੀਆਂ ਨਵੀਆਂ ਲੱਗ ਗਈਆਂ। ਹੋਰ ਭਾਈ ਕੀ ਸੀ,
ਉਹ ਸਤਾਰਾਂ ਦੇ ਲੰਘਣੇ ਪੱਖੀ ਬਿਜਲੀ।
ਬੈ ਬੈਲਟ ਇੱਕੀ ਪੰਜਾਹ ਆ, ਇਹੀ ਰੱਖਾਂਗੇ ਨਾ, ਇਹਦਾ ਟੋਟਾ ਟਾਟਾ ਨਹੀਂ ਹੁੰਦਾ ਝੋਨੇ 'ਚ।
ਲੰਘ ਜਾਣਗੇ। ਸਤਾਰਾਂ ਨਾਲ ਤਾਂ ਤੇਰਾਂ ਦੀ ਪਾਲਾ ਵਧੀਆ ਰਹੇਗਾ। ਸਤਾਰਾਂ ਨਾਲ ਤਾਂ ਤੇਰਾਂ ਦੀ ਲੋਟ ਰਹਿਣਗੇ।
ਕੰਮ ਤਾਂ ਕਈ ਹੋ ਜਾਂਦੇ ਨੇ, ਜਿਵੇਂ ਹੁਣ ਮਸ਼ੀਨਾਂ ਕਈ ਵਾਰੀ ਵਾਪਸੀ ਵੱਧ ਹੁੰਦੀ ਆ ਫੂਸ ਵਾਲੇ ਐਲੀਵੇਟਰ 'ਚ, ਉਹਦਾ ਵੀ ਕਾਰਨ ਦਾਣੇ ਆਉਣ ਦਾ ਹੁੰਦਾ, ਟੋਟਾ ਹੋਣ ਦਾ ਹੁੰਦਾ, ਵੀ ਰਿਪੀਟ ਹੋਣ ਲੱਗ ਜਾਂਦਾ ਮਾਲ। ਤੇ ਜਦੋਂ ਰਿਪੀਟ ਹੁੰਦਾ ਉਹ ਫਿਰ ਲਾਂਗੇ ਰਾਹੀਂ ਉਹ ਸਣਦਾ ਹੈ ਨਹੀਂ, ਵੱਧ ਹੋ ਵੱਧ ਹੋ ਜਾਂਦਾ। ਇੱਕ ਜਿਹੜੀ ਇਹ ਕਿਸ਼ਤੀ ਹੈ, ਜਿਵੇਂ ਹੁਣ ਇਹਦੀ ਕੋਈ ਚਾਲ ਹੈ ਜਿਹੜੀ, ਇਹ ਲੰਬੇ ਲੋਟ ਨਹੀਂ ਗੇੜਾ ਚੱਲਣਾ ਚਾਹੀਦਾ ਇਹਦਾ, ਐਂ ਇਹ ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ, ਮਗਰ ਮੂਹਰੇ ਨੂੰ ਹੋਵੇ, ਫੇਰ ਇਹਨੇ ਸੁਣਾਈ ਕਰਨੀ ਹੈ। ਜੇ ਉੱਚੀ ਨੀਵੀਂ ਹੁੰਦੀ ਹੈ ਫੇਰ ਨਹੀਂ ਇਹ ਕਰਦੀ, ਫੇਰ ਭੜਕਾ ਭੜਕਾ ਮਾਲ ਪਿੱਛੇ ਸਿੱਟੀ ਜਾਂਦੀ ਹੈ ਇਹ। ਫੇਰ ਇੱਥੋਂ ਦੀ ਦੁਬਾਰੇ ਰਿਪੀਟ ਹੋ ਜਾਂਦਾ, ਉਹ ਬਰਮਾ ਭਰੇ ਹੀ ਜਾਂਦਾ ਫਿਰ ਫਿਰ ਉਹ ਵੀ ਸਟਾਹ ਵਾਕਰਾਂ ਰਾਹੀਂ ਵੀ ਉਹੀ ਦਿੱਕਤ ਆ ਜਾਂਦੀ ਹੈ।
ਬਾਕੀ ਇੱਕ ਆਹ ਦੋਨੇ ਬੰਨੇ ਮੋਰਨੀਆਂ ਲਾਈਆਂ ਹੋਈਆਂ ਨੇ, ਟਾਈ ਰਾਡ ਵੱਢ ਕੇ ਲਾਇਆ ਹੋਇਆ ਛੋਟਾ ਕਰਕੇ। ਇੱਧਰ ਵੀ ਕਾਫੀ ਊਟ ਪਟਾਂਗ ਜਿਹਾ, ਉੱਧਰ ਵੀ। ਇੱਕ ਇਹਦੇ ਇਹ ਰਿੰਬ 'ਚ ਬਲ ਸੀਗਾ, ਉਹ ਟਰਾਲੇ ਦੇ ਲਾਤਾ। ਆਰੇ ਲਾਵਾਂਗੇ ਇਹਦੇ ਪੰਦਰਾਂ, ਵਿਚਲੇ ਪਟੇ ਤੋਂ ਪਿੱਛੇ ਪਿੱਛੇ ਸਾਰੇ ਲਾਉਣੇ ਨੇ ਸਿੱਧੇ ਲੋਟ। ਇਹ ਨਹੀਂ ਹੈਗਾ ਵੀ ਕੋਈ ਉੱਧਰ ਨੂੰ ਕੋਈ ਉੱਧਰ ਨੂੰ, ਉਵੇਂ ਨਹੀਂ ਲਾਉਣਾ। ਪੰਦਰਾਂ ਨਹੀਂ ਸੱਚ, ਇੱਕ ਵੱਧ ਗਿਆ ਹੁਣ ਅਠਾਰਾਂ। ਉਹ ਪਹਿਲਾਂ ਪੰਜ ਸੀ, ਇਹ ਛੇ ਹੈ। ਯਾਨੀ ਕਿ ਦਿਮਾਗ ਜਿਹਾ ਖਾਣ ਵਾਲਾ ਕੰਮ ਹੈ ਨਹੀਂ ਸੀ ਮਸ਼ੀਨ ਦਾ। ਕਿਉਂ ਐ ਬੈਠਾ? ਲਾਈਟਾਂ ਹੋ ਗਈਆਂ ਸਾਰੀਆਂ, ਕੀ ਰਹਿ ਗਿਆ?
ਪੱਖੀ ਲਾਉਣੇ ਤਾਂ
ਕਮਾਲੀ ਉਹ
ਪਾਉਂਦੇ ਨਹੀਂ ਇਹ।
ਨਹੀਂ, ਉੱਤੋਂ ਖੁੱਲੀ ਨਹੀਂ।
ਖੋਲ ਲਈ ਯਾਰ।
ਅੱਛਾ, ਆ ਵਿੱਚ ਫਰੀ ਟਿੰਬਰੀਆਂ ਪਾ ਦਿਓ।
ਤੂੰ ਯਾਰ ਐ ਲਾ ਯਾਰ ਜੋਤੀ, ਮੈਂ ਆਪੇ ਚੱਕਰ ਕਰੂੰ ਯਾਰ, ਤੈਨੂੰ ਕੀ ਆ? ਤੂੰ ਐ ਲਾ, ਐ ਲਾ, ਮੈਂ ਆਪੇ ਚੱਕਰ ਵਧਾਊਂ ਇਹਦੇ, ਤੈਨੂੰ ਕੀ ਹੈਗਾ?
ਪਾ ਦੀ ਮੇਰੀ ਇੱਧਰ।
ਟਿੰਬਰੀ ਦੀ ਲੋੜ ਹੀ ਨਹੀਂ ਇਹਦੇ।
ਇੱਕ ਬਸ ਇਹਦੀ ਥੱਲੇ ਵਾਲੀ ਇਹਦੇ ਟਾਕੀਆਂ ਟੂਕੀਆਂ ਜਿਹੀਆਂ ਲਾਈਆਂ ਹੋਈਆਂ ਨੇ। ਇਹ ਸਾਰੇ ਹੀ ਨਵਾਂ ਲਾਵਾਂਗੇ ਪੀਸ, ਕਿਉਂਕਿ ਘਸਦਾ ਘਸਦਾ ਫਿਰ ਫਿਰ ਦੁਬਾਰੇ ਦੁਬਾਰੇ ਮੋਗੇ 'ਚ ਨਿਕਲ ਜਾਂਦਾ, ਬੁਰਾ ਲੱਗਦਾ ਉਹ।
ਨਾ ਤਾਂ ਨਹੀਂ ਲੱਗਦਾ ਫਰਕ ਮਾੜੀ
ਇੱਕ ਆਹ ਹਾਊਸਿੰਗ 'ਚ ਲੋਕ ਨਹੀਂ ਪੈਂਦਾ ਸੀ ਬਾਹਰੇ, ਪਹਿਲਾਂ ਰਗੜ ਕੇ ਪਾਇਆ ਹੋਇਆ ਸੀ।
ਆ
ਇਹਦੇ ਵਿਚਕਾਰ ਵੀ ਲੋਕ ਪਾਇਆ ਹੋਇਆ ਸੀ ਅਤੇ ਇੱਕ ਸਪੇਸਰ ਸੀ।
ਕੱਟਿਆ ਗਿਆ।
ਉਹ ਜਿਹੜਾ ਲੋਕ ਸੀ ਸੈਂਟਰ 'ਚ, ਉਹ ਇਹਨੂੰ ਗਾਂਹ ਨਹੀਂ ਜਾਣ ਦਿੰਦਾ। ਫਿਰ ਉਹ ਲੋਕ ਕੱਢ ਕੇ ਬਾਹਰਲੇ ਬੰਨੇ ਪੂਰਾ ਸੈੱਟ ਸੈੱਟ ਬਹਿ ਗਿਆ ਹੁਣ। ਇੱਕ ਇਹਨਾਂ ਨੂੰ ਯਾਨੀ ਕਿ ਬਹੁਤੇ ਨਜਾਇਜ਼ ਟਾਈਟ ਰੱਖਣ ਦੀ ਲੋੜ ਨਹੀਂ ਹੁੰਦੀ, ਵੀ ਵੱਤ ਸਿਰ ਜਿਹੇ ਦੇ ਹੋਣ। ਨਹੀਂ ਫਿਰ ਜਦੋਂ ਆਪਾਂ ਪੱਟਦੇ ਹਾਂ ਪੂਲਰ ਲਾ ਕੇ ਤਾਂ ਚਾਸੀ 'ਚ ਵੀ ਬੈਂਡ ਪੈ ਜਾਂਦਾ, ਗਹਿ ਜਾਂਦੀ ਜੀ ਹੋ ਜਾਂਦੀ ਆ, ਵਿੱਚ ਨੂੰ ਟੋਆ ਜਿਹਾ ਝਾਕਣ ਲੱਗ ਜਾਂਦਾ, ਵੀ ਹਿਸਾਬ ਸਿਰ ਜਿਹੇ ਦਾ ਹੋਵੇ।
ਯਾਰ ਜੋਤੀ
ਹੁਣ ਇਹ ਹੱਥ ਨਾਲ ਜਾਂਦੇ ਰੱਖੇ ਹੋਏ ਨੇ ਦੋਨੇ ਸਾਈਡਾਂ ਦੇ, ਨਾ ਬੈਰਿੰਗ ਗਰਮ ਹੋਵੇ, ਨਾ ਟਾਈਟ ਹੋਵੇ, ਨਾ ਸੀਜ ਵੱਜੇ।
ਫਰੀ ਪਾਈ
ਕੱਲ੍ਹ ਨੂੰ ਕੱਢਣਾ ਕਰਨਾ ਹੈ ਤਾਂ ਵੀ ਸੌਖਾ ਹੈ। ਹੁਣ ਇੰਨਾ ਕਰਿਆ ਵੀ ਉੱਧਰੋਂ ਜਿਵੇਂ ਨਟ ਖੁੱਲ੍ਹ ਗਏ, ਰਾੜ ਲਾ ਕੇ ਥਰੈਸ਼ਰ ਮਾੜਾ ਜਿਹਾ ਤੋਲ ਕੇ ਹੌਜਿੰਗ ਬਾਹਰੇ ਆਉਂਦਾ।
ਨਾਲੇ।
ਇਹ ਸਿਰ ਵੱਜਣ ਦਾ ਖਤਰਾ ਨਹੀਂ, ਇਹਦਾ ਸਿਰ ਵੱਜਣ ਦਾ ਖਤਰਾ ਨਹੀਂ, ਸਮਝ ਗਿਆ?
ਇੱਕ ਇਹਦਾ ਬੁੱਸ ਲਾਉਣਾ, ਇਹ ਵਾਈਬ੍ਰੇਸ਼ਨ ਜੀ ਕਰਦਾ ਇੱਥੋਂ ਸਾਰੇ ਹੀ। ਘੱਟ ਰੇਸ 'ਤੇ ਤਾਂ ਪਤਾ ਨਹੀਂ ਲੱਗਦਾ, ਯਾਨੀ ਕਿ ਅਠਾਰਾਂ ਕੁ ਸੌ ਚੱਕਰ 'ਤੇ ਜਾ ਕੇ ਕਰਦਾ ਇਹ।
ਚੱਕਰ ਬਣਾਉਂਦੇ ਉਹ ਤਾਰਾਂ ਪੁੱਛਣਾ।
ਬਾ ਹੋਰ ਯਾਨੀ ਕਿ ਬਾਬੇ ਦੀ ਕਿਰਪਾ ਨਾਲ ਕੋਈ ਕੰਮ ਹੈ ਨਹੀਂ ਐਡਾ। ਇੱਕ ਇਹਦੀਆਂ ਕਟਰ ਦੀਆਂ ਮੁੱਸਾਂ ਮਾਸਾਂ ਇਹ ਨਵੀਆਂ ਬਣਾ ਕੇ ਲਾਵਾਂਗੇ, ਨਵੇਂ ਮਾਡਲ ਦੀਆਂ। ਹਾਂ, ਸਰੀਏ ਘੱਟ ਗਏ, ਨਹੀਂ ਤਾਂ ਇੱਕ ਅੱਧਾ ਹੋਰ ਲਾ ਦਿੰਦੇ ਇੱਥੇ।
ਲਓ
ਜਿਹੜੀਆਂ ਪੱਤੀ ਲੱਗ ਕੇ ਲੱਗਦੀਆਂ ਹੁੰਦੀਆਂ ਨੇ ਤਿੱਖੀਆਂ ਨਾ, ਉਹ ਲਾਵਾਂਗੇ।
ਆਉਣਾ ਬਸ ਸਮਾਨ।
ਜੇ ਇਹ ਸਹੀ ਹੈ ਤਾਂ ਆਹ ਚੀਜ਼ 'ਚ ਮਾਲ ਨਹੀਂ ਲਿਪਟਦਾ, ਉੱਧਰ ਵੀ ਇੱਧਰ ਵੀ। ਜਦੋਂ ਇਹ ਸਹੀ ਨਹੀਂ ਲੱਗੀ ਹੋਈ ਤਾਂ ਇੱਥੇ ਮਾਲ ਬਲਨੋਂ ਨਹੀਂ ਹਟਦਾ। ਡਿੱਗੇ ਝੋਨੇ 'ਚ ਬਹੁਤ ਕੁੱਤਾ ਕੰਮ ਹੁੰਦਾ।
ਨਹੀਂ ਆਉਂਦੀ ਹਵਾ ਤਾਂ ਆ, ਇੱਥੋਂ ਨਿਕਲਦੀ ਆ। ਬੰਦ ਕਰ, ਬੰਦ ਕਰ ਦੇ।
ਉੱਗਰ ਉੱਗਰ ਠੀਕ ਹੈ।
ਨਹੀਂ।
ਇੱਕ ਆਹ ਮੋਗਾ ਜਿਹਾ ਖਰਾਬ ਆ, ਬਸ ਇਹ ਲਾ ਦਾਂਗੇ ਸੈੱਟ ਕਰਕੇ।
ਉਹ ਨਹੀਂ, ਉਹ ਤੇ ਦੂਜਾ ਕਿਵੇਂ ਉਹਦੇ ਵਾਲੀ ਤੇ ਲਾਈ ਆ ਨਾ, ਉਹ ਲਾਈ ਆ ਤੇਰੇ ਸਾਹਮਣੇ ਬਿੱਟੂ ਵਾਲੇ ਤੇ, ਉਹ ਚੱਕਰ
ਰੱਖਾਂਗੇ ਸੀਪਾਂ ਹੀ, ਝਾਰਨਾ ਝੂਰਨਾ ਪਾਉਂਦੇ ਨਹੀਂ। ਸੀਪ ਦਾ ਇਹ ਹੁੰਦਾ ਵੀ ਜੇ ਇਹੀ ਜਿਹੀ ਮਰਜ਼ੀ ਸੈਟਿੰਗ ਕਰ ਲਓ, ਝਾਰਨਾ ਹੁਣ ਤੇ ਉਹਦੇ ਨਾਲ ਸਫਾਈ ਜ਼ਰੂਰ ਵੱਧ ਜਾਂਦੀ ਹੈ, ਮੁੜ ਕੇ ਟੋਟੇ ਦੀ ਵੀ ਸ਼ਿਕਾਇਤ ਆਉਂਦੀ ਹੈ। ਸਫਾਈ ਤਾਂ ਇਹਦੇ ਨਾਲ ਵੀ ਜਿੰਨੀ ਮਰਜ਼ੀ ਕਰ ਲਓ, ਕੋਈ ਐਡਾ ਰੋਲ ਨਹੀਂ ਹੁੰਦਾ। ਪਰ ਕਈ ਹੁੰਦੇ ਨੇ, ਅਗਲਾ ਕਹਿੰਦਾ ਨਾ ਅਸੀਂ ਤਾਂ ਝਾਰਨੇ ਚਲਾਉਣੀ ਹੈ, ਝਾਰਨੇ 'ਤੇ ਚਲਾਉਣੀ ਹੈ। ਸੀਪ ਸੀਪ ਹੈ, ਇਹਨੇ ਜਿਹੜਾ ਆਪਦਾ ਕੰਮ ਕਰਨਾ ਇਹ ਨਹੀਂ ਕਰਨਾ।
ਆ ਫੜ ਫਿਰ ਇੱਧਰ ਚੜ ਗਿਆ ਤੇਰਾ, ਆ ਫੜ ਨਾ ਉੱਤੋਂ ਇੱਧਰ
ਇਹ ਮੂੰਗੀ ਕਿਸੇ ਦਾ ਥਾਂ ਗਿੱਲਾ ਸੀ, ਉਹ ਹੱਥੀਂ ਵੱਢ ਲਿਆ ਟਰਾਲੀ 'ਚ,
ਬਸ ਠੀਕ
ਉੱਦਣੇ ਜ਼ਿਆਦੇ ਬਲ ਗਈ ਇਹ ਸਾਰੀ ਇਹ 'ਚ।
ਐਂ ਕਰੀ, ਜਾਲੀ ਲਈ, ਜਾਲੀ ਲਿਆ ਕੇ ਉਹਦੇ ਉੱਪਰ ਲਾ ਦਿਆਂਗੇ ਤਾਂ ਫਿਰ ਮਲੀ ਆ ਤਾਂ
ਇਹਦੇ ਮਤਲਬ ਸੋਲਾਂ ਵਾਲੀ ਤਾਂ ਚੱਲ ਰਹੀ ਹੈ ਇਹਦੀ। ਆਹ ਚੀਜ਼ ਦਾ ਉਹ ਕੇਮ ਨਾਲੋਂ ਲੰਬਾਈ ਬਹੁਤ ਜ਼ਿਆਦਾ ਹੈ ਅਤੇ ਇੱਧਰੋਂ ਫਿਰ ਚਾਲ ਘੱਟ ਗਈ ਲੰਬਾਈ ਵਾਲੀ। ਇਹ ਵੀ ਜ਼ਿਆਦਾ ਵੀ ਹੋਵੇ ਤਾਂ ਵੀ ਚੱਕਰ ਹੈ, ਜੇ ਨਜਾਇਜ਼ ਘੱਟ ਹੋਵੇ ਤਾਂ ਵੀ ਫਰਕ ਪੈ ਜਾਂਦਾ। ਹੁਣ ਚਾਹੇ ਇਹਦੀ ਸਤਾਰਾਂ ਵਾਲੀ ਅਠਾਰਾਂ ਵਾਲੀ ਪੈ ਜੇ ਤਾਂ ਵੀ ਭੰਨ ਤੋੜ ਨਹੀਂ ਕਰਦੀ। ਹੋਰ ਕੋਈ ਬੈਲਟਾਂ ਬੁਲਟ ਨਹੀਂ ਕੋਈ ਖਰਾਬ, ਉੱਪਰ ਸਾਰੀਆਂ ਪੰਪਾਂ ਪੰਪਾਂ ਵਾਲੀਆਂ ਸਹੀ ਨੇ।
ਉੱਪਰੋਂ ਹਵਾ ਥੋੜੀ ਖਿੱਚਣਾ ਹੈ। ਹੁਣ ਚੱਕਰ ਸਿੱਧੇ ਨੇ, ਜੇ ਪੁੱਠੇ ਉਹਦੇ ਤਾਂ ਸਿੱਧੇ ਨੇ ਉੱਪਰੋਂ ਦਾ।
ਇੱਕ ਆਹ ਫਲਾਈਟ ਰਾਈਡਰ ਦੇ ਪਰਲੇ ਪਾਸੇ ਘੋੜੀ ਦੇ ਨਟ ਨਹੀਂ ਹੈਗੇ, ਉਹ ਪਾਉਣੇ ਨੇ।
ਥੱਲੇ ਕਰਨੀ ਵਿੱਚ ਮੈਂ ਦੇਖੋ ਨੀਵੀਂ ਕਰ ਤੇ ਹਵਾ ਆਉਂਦੀ ਆ, ਹੋਰ ਕਰਨੀ
ਬਾਕੀ ਠੀਕ ਹੈ ਜੀ, ਨਿਬੜੀ ਜਾਂਦਾ ਕੰਮ। ਕੱਲ੍ਹ ਨੂੰ ਲੱਗ ਜੂ ਨੇੜੇ ਦਾ ਸਾਰਾ ਹੀ।
ਹੁਣ ਆਉਂਦੀ ਆ।
ਨਿਮੇੜ ਕੇ ਫਿਰ ਕਟਰ ਦਾ ਨਿਮੇੜ ਕੇ ਫਿਰ ਦੇਖਦੇ ਆ ਕਿਹੜਾ ਰੂਟ ਫੜੀਏ। ਇੱਕ ਹਰਿਆਣੇ ਆ ਮਸ਼ੀਨ, ਇੱਧਰ ਸ਼ਾਇਦ ਅੰਬਾਲਾ ਸਾਈਡ ਆ ਯਾਰ, ਹਾਂ ਅੰਬਾਲੇ, ਤੇ ਉਹ ਕਰਕੇ ਆਉਣੀ ਹੈ।
ਆਪਾਂ ਕਿਹੜਾ ਲਾਉਣੀ ਆ
ਫਿਰ ਹੋਰ ਦੇਖਦੇ ਆ ਜਿਹੜੀਆਂ ਜਿਹੜੀਆਂ ਹੈਗੀਆਂ। ਪਹਿਲਾਂ ਗਰਮੀ ਬਹੁਤੀ ਸੀ, ਚਾਲ ਜੀ ਬਣਾ ਕੇ ਚੱਲਾਂਗੇ।
ਚੜ ਗਿਆ ਚੱਲ ਬਸ ਬਹੁਤ ਆ। ਆਹ ਨਹੀਂ ਚੜਿਆ ਮੇਰੇ ਤੋਂ, ਚੜਿਆ ਨਹੀਂ ਫਿਰ ਮੇਰੇ ਤੋਂ ਚਾਰ।
ਐਤਕੀ ਉੱਥੇ ਵੀ ਉਹੀ ਨੇ ਦੋ ਵੱਧ, ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌ। ਰੀਲਾਂ ਰੂਲਾਂ ਦਾ ਕੰਮ ਵਧੀਆ ਰੱਖਣਾ ਪੈਂਦਾ, ਕਿਉਂ ਡਿੱਗੇ ਡੁੱਗੇ 'ਚ ਫਿਰ ਬੁਰਾ ਹਾਲ ਹੀ ਹੁੰਦਾ, ਨਹੀਂ ਕਦੇ ਕੀ ਹੋ ਗਿਆ, ਕਦੇ ਕੀ ਹੋ ਗਿਆ। ਉਹ ਬਹੁਤ ਵਾਰ ਟੁੱਟੀ ਜਾਂਦੇ ਨੇ ਟੈਨਾਂ ਟੂਨਾਂ, ਤਾਂ ਹੀ ਇਹਦੇ ਪੈਪਾਂ ਪੂਪਾਂ ਦਾ ਕੰਮ ਕਰਕੇ ਫੇਰ ਇਹ ਜਾਵਾਂਗੇ।
ਬਸ ਬਹੁਤ ਆ, ਬਹੁਤ ਆ।
ਇੱਕ ਇਹਦੇ ਆ ਰਿਫੈਕਟਰ ਜੇ ਰਹਿ ਗਏ ਤੇ ਬਾਕੀ ਫਤਿਹ ਹੈ।
ਬਸ।
ਕੱਢ ਦੇ ਹੁਣ।
ਤੇ ਠੀਕ ਹੈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।
ਆਹ ਦੇ।
ਧੰਨਵਾਦ ਸਾਰਿਆਂ ਦਾ।